ਸੋਨਾਲੀਕਾ ਆ ਗਿਆ ਜੀ DI 60 ਦਾ। ਕਿੰਨੇ ਮਾਡਲ ਹੈ ਜੀ ਇਹ?
ਇਹ 8 ਮਾਡਲ ਆ ਜੀ।
8 ਮਾਡਲ ਆ, ਟੌਪ ਵਾਲਾ ਮਾਡਲ ਕਹਿ ਸਕਦੇ ਇਹਨੂੰ। ਡਬਲ ਪੰਪ ਆ, ਪਾਵਰ ਸਟੀਅਰਿੰਗ ਆ, ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ।
ਡਿਸਟ੍ਰੀਬਿਊਟਰ ਆ।
ਡਿਮਾਂਡ ਆ ਜੀ?
ਇਹਦੀ 3.30 ਮੰਗਦੇ ਆ ਵੀਰੇ।
3,30,000 ਦਾ ਡਿਮਾਂਡ ਆ।
3 ਲੱਖ ਦਾ ਦੇ ਦਾਂਗੇ ਆਪਾਂ ਟਰੈਕਟਰ।
3 ਲੱਖ ਦਾ ਟਰੈਕਟਰ ਬਾਈ ਕਹਿੰਦਾ ਮਿਲ ਜੂ।
ਜੇ ਆਪਣੀ ਵੀਡੀਓ ਸ਼ੇਅਰ ਕਰਕੇ ਆਪਾਂ ਹੋਰ ਵੀ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ, 3 ਲੱਖ ਚੋਂ ਵੀ ਮਾਣ ਤਾਨ ਬਾਈ ਕਹਿੰਦਾ ਕਰ ਦਾਂਗੇ ਜੀ। ਅਰਜਨ ਨੂਵੋ 605 DI full top model ਆ, ਪਾਵਰ ਸਟੀਅਰਿੰਗ ਆ, 5,40,000 ਦਾ ਡਿਮਾਂਡ ਆ ਜੀ।
ਬੋਲਣਾ ਵੀ ਵਿੱਚ ਨੋਵੋ ਬਈ।
ਕਿੰਨੇ ਕੁ ਦਾ ਹੋਊ ਜੀ ਇਹ?
5-10 ਦਾ ਦੇ ਦਾਂਗੇ ਵੀਰੇ। ਜੇ ਕੋਈ ਵੀਡੀਓ ਸ਼ੇਅਰ ਕਰਕੇ ਉਦੋਂ ਵੀ ਹੋਰ ਵੀ 5-10 ਹਜ਼ਾਰ ਘਟਾ ਦਾਂਗੇ।
5 ਲੱਖ 10 ਹਜ਼ਾਰ ਦਾ। ਠੀਕ। ਮਹਿੰਦਰਾ 575 ਆ ਗਿਆ ਜੀ DI। ਇਹ ਸਰਪੰਚ ਸੀਰੀਜ਼ ਚ ਆ ਗਿਆ ਜੀ। ਪੂਰਾ ਟੌਪ ਮਾਡਲ ਟਰੈਕਟਰ ਹੈ ਜੀ, ਪਾਵਰ ਸਟੀਅਰਿੰਗ, ਡਬਲ ਪੰਪ ਆ ਜੀ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Moga Tractor Mandi ਤੇ ਬਾਈ ਨਾਲ ਕਰਾਉਣੇ ਆ ਗੱਲਬਾਤ, ਕਿੰਨੇ ਕੁ ਟਰੈਕਟਰ ਲੈ ਕੇ ਆਏ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਠਾਕ ਜੀ?
ਹਾਂਜੀ, ਵਧੀਆ ਵੀਰੇ।
ਨਾਂ ਕੀ ਹੈ ਜੀ ਆਪਣਾ?
ਸਤਨਾਮ ਸਿੰਘ।
ਸਤਨਾਮ ਬਾਈ ਦਾ ਨਾਂ, ਪਿੰਡ ਜੀ ਕਿਹੜਾ?
ਬੁੱਟਰ ਖੁਰਦ।
ਠੀਕ ਹੈ ਜੀ। ਕਿੰਨੇ ਟਰੈਕਟਰ ਲੈ ਕੇ ਆਏ ਜੀ?
ਛੇ ਕੁ ਲੈ ਕੇ ਆਏ ਆਪਾਂ।
6 ਟਰੈਕਟਰ ਆ ਬਾਈ ਕੋਲੇ, ਟੌਪ ਮਾਡਲ, ਡਾਊਨ ਮਾਡਲ।
ਘਰੇ ਵੀ ਹੁੰਦੇ ਆ ਆਪਣੇ ਕੋਲੇ।
ਹਾਂਜੀ, ਘਰੇ ਖੜੇ ਹੁੰਦੇ ਆ, ਹੋਰ ਵੀ ਟਰੈਕਟਰ ਹੈਗੇ ਆ।
ਹਾਂ, ਘਰੇ ਵੀ ਕੁਛ ਹੋਰ ਵੀ ਹੈਗੇ ਆ।
ਠੀਕ ਹੈ ਜੀ। ਸਭ ਤੋਂ ਪਹਿਲਾਂ ਬਾਈ ਦੇ ਟਰੈਕਟਰ ਦਿਖਾਉਣੇ ਆ, ਫਿਰ ਬਾਈ ਦਾ ਐਡਰੈਸ ਦੇਵਾਂਗੇ। ਮੈਸੀ ਆ ਗਿਆ ਜੀ 241 DI J series ਮਹਾਸ਼ਕਤੀ ਆ ਗਿਆ ਜੀ। ਕਿੰਨੇ ਮਾਡਲ ਆ ਬਾਈ ਇਹ?
ਇਹ 8 ਮਾਡਲ ਆ ਵੀਰੇ।
8 ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਟਾਇਰ ਹੈਗੇ ਆ ਮਗਰਲੇ 50-60 ਪੈਸੇ।
50-60 ਪੈਸੇ ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਆ। 13 ਦੇ ਟਾਇਰਾਂ 'ਚ ਵੇਟ ਵੀ ਲੱਗਿਆ ਹੋਇਆ ਟਾਇਰਾਂ ਦੇ ਬੈਕ ਸਾਈਡ ਤੇ। ਤੇ ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਰਹੂ ਜੀ?
ਹੈਗੇ ਆ 45 ਕੁ ਪੈਸੇ ਯਾਰ।
45 ਤੋਂ 50 ਪੈਸੇ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਆ। ਨੰਬਰ ਪੰਜਾਬ ਹੀ ਹੁੰਦੇ ਟਰੈਕਟਰ ਜੀ ਆਪਣੇ ਕੋਲ?
ਹਾਂ ਵੀਰੇ, ਨੰਬਰ ਪੰਜਾਬ ਹੀ ਹੁੰਦੇ ਆਪਣੇ ਸਾਰੇ।
ਠੀਕ ਆ ਜੀ। ਤੇ ਮਾਡਲ ਜੀ ਇਹ?
ਮਾਡਲ 8 ਮਾਡਲ ਆ।
8 ਮਾਡਲ ਆ।
ਡਿਮਾਂਡ 2,90,000 ਮੰਗਦੇ ਆ ਆਪਾਂ।
2,90,000 ਰੁਪਇਆ ਦਾ ਡਿਮਾਂਡ ਕਰਦੇ ਆ ਮੰਡੀ ਦੀ ਬਾਈ। ਕਿੰਨੇ ਕੁ ਦਾ ਹੋਊ ਟਰੈਕਟਰ ਇਹ?
ਹਾਂ, ਦੇ ਦਾਂਗੇ ਯਾਰ, 65-70 ਦਾ ਦੇ ਦਾਂਗੇ ਆਪਾਂ। ਹੋਰ ਵੀ ਡਿਸਕਾਊਂਟ ਜੇ ਆਪਣੀ ਵੀਡੀਓ ਵੇਖ ਕੇ ਆਪਾਂ ਕਰ ਦਾਂਗੇ।
ਠੀਕ ਹੈ ਜੀ।
ਹਾਂ
2,65-70,000 ਦਾ ਟਰੈਕਟਰ ਮਿਲ ਜੂ, 25 ਤੋਂ 30 ਹਜ਼ਾਰ ਦਾ ਡਿਸਕਾਊਂਟ ਹੋ ਜੂ ਬਾਈ ਟਰੈਕਟਰ ਚੋਂ।
ਹਾਂ,
ਸਾਹਮਣੇ ਸੋਨਾਲੀਕਾ ਆ ਗਿਆ ਜੀ DI 60 ਦਾ। ਕਿੰਨੇ ਮਾਡਲ ਹੈ ਜੀ ਇਹ?
ਇਹ 8 ਮਾਡਲ ਆ ਜੀ।
8 ਮਾਡਲ ਆ, ਟੌਪ ਵਾਲਾ ਮਾਡਲ ਕਹਿ ਸਕਦੇ ਇਹਨੂੰ। ਡਬਲ ਪੰਪ ਆ, ਪਾਵਰ ਸਟੀਅਰਿੰਗ ਆ, ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ ਟਰੈਕਟਰ ਨੂੰ।
ਡਿਸਟ੍ਰੀਬਿਊਟਰ ਆ।
ਤੇ ਰੰਗ ਪੇਂਟ ਦਾ ਜੀ ਇਹ?
ਓਰੀਜਨਲ ਆ ਵੀਰੇ ਸਾਰਾ ਟਰੈਕਟਰ, ਕਿਤੋਂ ਨਹੀਂ ਖੁੱਲਿਆ ਹੈਗਾ, ਨਾਲ ਦਾ ਹੀ ਆ,
ਠੀਕ ਹੈ ਜੀ। ਨਾਲ ਦਾ ਬਾਈ ਕਹਿੰਦਾ ਕਿਤੋਂ ਨਹੀਂ ਖੁੱਲਿਆ, ਓਰੀਜਨਲ ਟਰੈਕਟਰ ਆ, ਪਹਿਲੇ ਨਾਮ ਆ।
ਪਹਿਲੇ ਨਾਮ ਆ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਜੀ?
ਟਾਇਰ ਹੈਗੇ ਆ ਮਗਲੇ 60 ਪੈਸੇ,
ਬੈਕ ਵਾਲੇ 60 ਪੈਸੇ ਟਾਇਰਾਂ ਦੀ ਕੰਡੀਸ਼ਨ ਆ ਜੀ। ਵਧੀਆ ਕੰਪਨੀ ਦੇ ਟਾਇਰ ਆ ਤੇ ਅਪੋਲੋ ਦੇ ਟਾਇਰ ਆ। ਬੈਕ ਸਾਈਡ ਤੇ ਵੇਟ ਵੀ ਲੱਗਿਆ ਹੋਇਆ। ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਰਹੂ ਜੀ?
ਫਰੰਟ ਹੈਗੇ ਆ 60 ਕੁ ਪੈਸੇ।
60 ਕੁ ਪੈਸੇ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਆ, ਇਹ ਤੋਂ ਵੱਧ ਹੀ ਹੋਊ 5 ਪੈਸੇ ਜਿੰਨੀ ਦੱਸਾਂਗੇ। ਪੂਰਾ ਓਰੀਜਨਲ ਹੈ ਇਹ ਵੀ ਰੰਗ ਪੇਂਟ ਦਾ। ਪੰਜਾਬ ਨੰਬਰ ਆ। ਮਾਡਲ ਆ ਗਿਆ ਜੀ ਇਹ 2008। ਕੀ ਡਿਮਾਂਡ ਆ ਜੀ?
ਇਹਦੀ 3.30 ਮੰਗਦੇ ਆ ਵੀਰੇ।
3 ਲੱਖ 30 ਹਜ਼ਾਰ ਦਾ ਡਿਮਾਂਡ।
3 ਲੱਖ ਦਾ ਦੇ ਦਾਂਗੇ ਆਪਾਂ ਟਰੈਕਟਰ।
3 ਲੱਖ ਦਾ ਟਰੈਕਟਰ ਬਾਈ
ਜੇ ਆਪਣੀ ਵੀਡੀਓ ਸ਼ੇਅਰ ਕਰਕੇ ਆਪਾਂ ਹੋਰ ਵੀ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ, 3 ਲੱਖ ਚੋਂ ਵੀ ਮਾਣ ਤਾਨ ਬਾਈ ਕਹਿੰਦਾ ਕਰ ਦਾਂਗੇ। ਸਾਹਮਣੇ ਆ ਗਿਆ ਜੀ ਮਹਿੰਦਰਾ 575 ਆ ਗਿਆ ਜੀ DI ਇਹ। ਇਹ ਸਰਪੰਚ ਸੀਰੀਜ਼ ਚ ਆ ਗਿਆ ਜੀ। ਪੂਰਾ ਟੌਪ ਮਾਡਲ ਟਰੈਕਟਰ ਹੈ ਜੀ, ਪਾਵਰ ਸਟੀਅਰਿੰਗ, ਡਬਲ ਪੰਪ ਆ। ਰੰਗ ਪੇਂਟ ਦਾ ਜੀ?
ਓਰੀਜਨਲ ਆ ਵੀਰੇ ਸਾਰਾ ਟਰੈਕਟਰ।
ਰੰਗ ਪੇਂਟ ਦਾ ਵੀ ਓਰੀਜਨਲ ਟਰੈਕਟਰ, ਪੂਰਾ ਸੋਹਣਾ ਸੁਨੱਖਾ ਟਰੈਕਟਰ ਆ। ਤੇ ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਹੈਗੇ ਆ ਮਗਰਲੇ 50 60 ਪੈਸੇ ਹੈਗੇ ਆ ਯਾਰ।
ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਤਾਂ ਜੀ 60 ਤੋਂ ਲੈ ਕੇ 65 ਪੈਸਿਆਂ ਤੱਕ ਹੈਗੀ ਆ। ਸੀਐਟ ਦੇ ਟਾਇਰ ਆ, 14 ਦੇ ਟਾਇਰ ਆ। ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ 90 ਪੈਸੇ ਦੇ ਲਗਭਗ ਪਈ ਹੈ ਜੀ। ਫਸਟ ਪਾਰਟੀ ਹੈ ਜੀ ਇਹ?
ਹਾਂ, ਇਹਦਾ ਨਹੀਂ ਯਾਰ।
ਠੀਕ ਹੈ ਜੀ, ਠੀਕ ਹੈ। ਤੇ ਇਹ ਵੀ ਨੰਬਰ ਆ ਗਿਆ ਪੰਜਾਬ ਜੀ।
ਨੰਬਰ ਪੰਜਾਬ ਆ।
ਠੀਕ ਹੈ ਜੀ। ਮਾਡਲ ਆ ਗਿਆ ਜੀ ਇਹ?
14।
14 ਮਾਡਲ ਆ। ਡਿਮਾਂਡ ਕਿੰਨੀ ਹੈ ਜੀ?
395 ਮੰਗਦੇ ਆ ਜੀ।
3,95,000 ਦਾ ਡਿਮਾਂਡ ਹੈ ਜੀ।
ਦੇ ਦਾਂਗੇ ਬਾਈ 90,000 ਦਾ। ਘੱਟ ਵੀ ਜਾਵਾਂਗੇ ਜੇ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਹੋਰ ਵੀ ਮਾਣ ਤਾਨ ਕਰ ਦਾਂਗੇ।
ਠੀਕ ਹੈ। ਠੀਕ ਹੈ ਜੀ। ਨਵਾਂ ਨਕੋਰ ਟਰੈਕਟਰ ਆ ਜੀ। ਸਾਹਮਣੇ ਆ ਗਿਆ ਜੀ ਏਸ DI, 65 power ਚ ਟਰੈਕਟਰ ਆ ਗਿਆ ਜੀ ਇਹ, 65 65 DI। ਤੇ ਇਹ ਟਰੈਕਟਰ ਫੁੱਲ ਟੌਪ ਮਾਡਲ ਆ, ਸਾਰੀਆਂ ਫੰਕਸ਼ਨ ਆ ਗਏ ਇਹ ਚ, power steering, side gear, double pump, double Distributor ਆ।
double distributor.
ਟਾਇਰ ਦੀ ਗੱਲਬਾਤ ਕਰੀਏ ਤਾਂ 16 ਦੇ ਟਾਇਰ ਆ ਜੀ, 60 ਕੁ ਪੈਸੇ ਦੇ ਲਗਭਗ ਟਾਇਰਾਂ ਦੀ ਕੰਡੀਸ਼ਨ ਆ।
ਹੈਗੇ 60 ਪੈਸੇ ਮਗਰਲੇ।
ਫਰੰਟ ਵਾਲੇ ਟਾਇਰ MRF ਦੇ ਆ, ਇਹ ਵੀ ਪਏ ਜੀ 45 50 ਪੈਸੇ ਦੇ ਲਗਭਗ। ਰੰਗ ਪੇਂਟ ਦਾ ਟਰੈਕਟਰ ਜੀ?
ਓਰੀਜਨਲ ਆ ਵੀਰੇ ਸਾਰਾ ਟਰੈਕਟਰ।
ਸਾਰਾ ਟਰੈਕਟਰ ਬਾਈ ਕਹਿੰਦਾ ਓਰੀਜਨਲ ਆ ਰੰਗ ਪੇਂਟ ਦਾ ਵੀ। ਤੇ ਇਹ 65 ਹਾਰਸ ਪਾਵਰ ਚ ਆ ਗਿਆ ਜੀ ਟਰੈਕਟਰ। ਪੂਰੀ ਘੈਂਟ ਕੰਡੀਸ਼ਨ ਦਾ ਟਰੈਕਟਰ ਆ। ਮਾਡਲ ਜੀ ਇਹ?
ਮਾਡਲ 16 ਮਾਡਲ ਆ ਵੀਰੇ।
16 ਮਾਡਲ।
ਡਿਮਾਂਡ ਹੈਗੀ 3,65,000।
3,65,000।
3,60,000 ਦਾ ਟਰੈਕਟਰ ਦੇ ਦਾਂਗੇ। ਜੇ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਉਦੋਂ ਵੀ ਘੱਟ ਘਟਾ ਦਾਂਗੇ ਆਪਾਂ, ਹੋਰ 5000 ਛੱਡ ਦਾਂਗੇ।
ਠੀਕ ਆ ਜੀ। ਸਾਹਮਣੇ ਆ ਗਿਆ ਜੀ ਅਰਜਨ ਨੂਵੋ 605 DI।
ਬੋਲੋ ਨਾ ਤੁਸੀਂ ਵਿੱਚ। ਨੋਵੋ ਬਾਈ।
ਇਹ DI ਆ ਗਿਆ ਜੀ, ਇੱਕ MS ਹੁੰਦੇ ਆ, ਇਹ DI ਆ। ਤੇ ਮਾਡਲ ਜੀ ਇਹ ਕਿੰਨੇ ਆ?
ਇਹ 16 ਮਾਡਲ ਆ ਵੀਰੇ।
16 ਮਾਡਲ ਆ।
5,40,000 ਡਿਮਾਂਡ ਆ।
ਹਾਂਜੀ। 5,40,000 ਰੁਪਏ ਦਾ ਡਿਮਾਂਡ ਕਰਦੇ ਆ ਟਰੈਕਟਰ ਦੀ। ਜੇ ਟਾਇਰਾਂ ਦੀ ਗੱਲਬਾਤ ਕਰੀਏ ਜੀ?
ਟਾਇਰ ਹੈਗੇ ਆ ਵੀਰੇ 80 85 ਪੈਸੇ।
ਟਾਇਰ ਤਾਂ ਬਿਲਕੁਲ 90 ਪੈਸੇ ਦੇ ਲਗਭਗ ਪਏ ਜੀ। MRF ਦੇ ਟਾਇਰ ਆ, 16 ਦੇ ਟਾਇਰ ਆ। ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਵੀ ਪਈ ਹੈ ਜੀ। ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਜੀ 60 65 ਪੈਸੇ ਦੇ ਲਗਭਗ। ਤੇ ਇਹ ਵੀ ਟੌਪ ਮਾਡਲ ਵਾਲਾ ਆ ਗਿਆ ਜੀ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ।
ਤੇ ਫੁੱਲ ਟੌਪ ਮਾਡਲ ਆ, ਪਾਵਰ ਸਟੀਅਰਿੰਗ ਆ, 5,40,000 ਦਾ ਡਿਮਾਂਡ ਆ ਜੀ। ਕਿੰਨੇ ਕੁ ਦਾ ਹੋਊ ਜੀ ਇਹ?
5-10 ਦਾ ਦੇ ਦਾਂਗੇ ਵੀਰੇ। ਜੇ ਕੋਈ ਵੀਡੀਓ ਸ਼ੇਅਰ ਕਰਕੇ ਉਦੋਂ ਵੀ ਹੋਰ ਵੀ 5-10 ਹਜ਼ਾਰ ਘਟਾ ਦਾਂਗੇ।
5 ਲੱਖ 10 ਹਜ਼ਾਰ ਦਾ। ਠੀਕ ਹੈ ਜੀ, ਹੋਰ ਵੀ ਡਿਸਕਾਊਂਟ ਹੋ ਜੂ, 30 ਤੋਂ 35 ਹਜ਼ਾਰ ਦਾ ਡਿਸਕਾਊਂਟ ਹੋ ਜੂ ਇਹ ਟਰੈਕਟਰ ਜੋ। ਸੋਨਾਲੀਕਾ DI ਆ ਗਿਆ ਜੀ 60 ਦਾ। ਕਿੰਨੇ ਮਾਡਲ ਹੈ ਜੀ ਇਹ?
ਇਹ 10 ਮਾਡਲ ਆ ਵੀਰੇ।
ਹਾਂਜੀ, 10 ਮਾਡਲ ਆ।
2,45,000 ਡਿਮਾਂਡ ਆ।
2,45,000 ਡਿਮਾਂਡ ਆ। ਫਰੰਟ ਵਾਲੇ ਟਾਇਰ ਬਿਲਕੁਲ ਨਵੇਂ ਆ ਜੀ, 90 ਪੈਸੇ ਬੈਕ ਵਾਲੇ ਟਾਇਰ ਆ, ਸਾਈਡ ਗੇਅਰ ਚ ਆ।
2 ਲੱਖ 2,30,000 ਦਾ ਟਰੈਕਟਰ ਦੇ ਦਾਂਗੇ ਆਪਾਂ।
2,30,000 ਦਾ ਟਰੈਕਟਰ ਬਾਈ ਜੀ ਤੁਹਾਨੂੰ ਮਿਲ ਜੂਗਾ ਪੂਰੀ।
ਵੀਡੀਓ ਸ਼ੇਅਰ ਕਰਕੇ ਆਊ ਜਿਹੜਾ।
ਠੀਕ ਹੈ ਜੀ। ਤੇ ਪਿੰਡ ਜੀ ਕਿਹੜਾ ਆਪਣਾ ਜੀ?
ਹਾਂਜੀ, ਬੁੱਟਰ ਖੁਰਦ।
ਠੀਕ ਹੈ ਜੀ, ਬੁੱਟਰ ਖੁਰਦ ਪਿੰਡ ਆ।
ਹਾਂ,
ਤੇ ਫੋਨ ਨੰਬਰ ਜੀ ਆਪਣਾ?
98559 92518।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਜੇ ਵੀਡੀਓ ਵਧੀਆ ਲੱਗੀ ਬਾਈ ਜੀ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।